ਹੈਲੋ ਜੀ, Sat Shree Akal Ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਨੂੰ ਪਤਾ ਹੀ ਜੀ, ਕੱਲ੍ਹ ਆਪਾਂ ਬਾਜ਼ਾਰ ਗਏ ਸੀ, ਆਉਂਦੇ ਹੋਏ ਨਾ ਹਨੇਰਾ ਹੋ ਗਿਆ ਤੇ ਆਪਣੇ ਸੁੱਕੇ ਸੁਕਾਏ ਕੱਪੜੇ ਜੀ ਗਿੱਲੇ ਹੋ ਗਏ ਤੇ ਉਹਨੂੰ ਆਪਾਂ ਅੱਜ ਫਿਰ ਪਾਉਂਦੇ ਆ ਜੀ। ਕੱਪੜੇ ਸੁੱਕੇ ਪਏ ਸੀ ਜੀ, ਦੁਬਾਰਾ ਗਿੱਲੇ ਹੋ ਗਏ ਤਰੇਲ ਨਾਲ। ਚਲੋ ਆਪਾਂ ਹੁਣ ਧੁੱਪ ਨਿਕਲੇ ਪਾ ਦਿੰਨੇ ਆ ਜੀ ਇਹਨਾਂ ਨੂੰ ਸੁੱਕਣੇ। ਕੱਪੜੇ ਤਾਂ ਜੀ ਆਪਣੇ ਤਕਰੀਬਨ ਸੁੱਕੇ ਹੀ ਪਏ ਸੀ, ਬਸ ਨਾ ਇੱਕ ਧੁੰਦ ਨਾਲ ਹੀ ਸਾਰੇ ਮਾੜੇ ਜਿਹੇ ਗਿੱਲੇ ਹੋ ਗਏ ਸੀ। ਮੈਂ ਕਿਹਾ ਚਲੋ ਹੁਣ ਧੁੱਪ ਲਵਾ ਲੈਂਦੇ ਆ ਜੀ। ਮੌਸਮ ਵੀ ਬੱਦਲਵਾਈ ਜਿਹੀ ਦਾ ਹੋਇਆ ਪਿਆ ਵਾ, ਦੇਖੋ ਜੀ ਕਿਵੇਂ ਬੱਦਲਵਾਈ ਜਿਹੀ ਹੋ ਰਹੀ ਹੈ ਜੀ। ਚਲੋ ਜੀ, ਇਹਨੂੰ ਧੁੱਪ ਲੱਗ ਜੂਗੀ ਇਹਨਾਂ ਨੂੰ ਥੋੜ੍ਹੀ ਜਿਹੀ ਬਸ। ਵੈਸੇ ਤਾਂ ਸੁੱਕੇ ਹੀ ਪਏ ਨੇ ਸਾਰੇ, ਇੱਕ ਧੁੱਪ ਜਿਹੀ ਲਵਾ ਲੈਂਦੇ ਆ ਜੀ। ਗਿੱਲੇ ਗਿੱਲੇ ਜਿਹੇ ਹੋਰ ਹੀ ਤਿਕਾ ਹੋ ਗਏ ਸੀ ਸਲਾਬੇ ਜਿਹੇ।
ਹਾਂਜੀ, ਆਪਾਂ ਕੱਪੜੇ ਸੁੱਕਣੇ ਪਾ ਆਂਦੇ। ਮੈਨੂੰ ਇਹ ਸੀ ਕਿ ਪਹਿਲਾਂ ਆਪਾਂ ਕੱਪੜੇ ਸੁੱਕਣੇ ਪਾ ਆਈਏ ਜੀ, ਨੀਚੇ ਤਾਂ ਆਪਾਂ ਫਿਰ ਵੀ ਕਰ ਲਾਂਗੇ। ਬੱਦਲਵਾਈ ਜਿਹੀ ਆ ਨਾ ਉੱਪਰ, ਮੈਨੂੰ ਇਹ ਸੀ, ਮੈਂ ਕਿਹਾ ਚਲੋ ਧੁੱਪ ਲੱਗ ਜਾਵੇ ਕੱਪੜਿਆਂ ਨੂੰ ਜੀ। ਰੱਬ ਨਾ ਦੁਬਾਰਾ ਦੁਬਾਰਾ ਠੰਡ ਕਰ ਰਿਹਾ ਵਾ ਜੀ। ਅੱਜ ਤਾਂ ਲੱਗਦਾ ਮੀਂਹ ਆਊਗਾ ਹੀ ਜੀ, ਕਿਉਂਕਿ ਬੱਦਲਵਾਈ ਜਿਹੀ ਬਹੁਤ ਆ। ਕਦੇ ਬੱਦਲ ਜਿਹੇ ਹੋ ਜਾਂਦੇ, ਕਦੇ ਧੁੱਪ ਚੜ੍ਹ ਆਉਂਦੀ ਆ, ਹੋਰ ਹੀ ਤਰੀਕਾਂ ਦਾ ਮੋਸਮ ਹੋਇਆ ਪਿਆ ਖਰਾਬ ਜਿਹਾ ਜੀ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਦਿਲੋਂ ਧੰਨਵਾਦ। ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ, ਤਾਂ ਕਿ ਆਪਣਾ ਵਾਚ ਟਾਈਮ ਕੰਪਲੀਟ ਹੋ ਜਾਵੇ ਜੀ। ਜੇ ਬਾਹਰ ਮੀਂਹ ਆ ਗਿਆ ਜੀ, ਆਪਣੇ ਤਾਂ ਅੰਦਰ ਪਤਾ ਵੀ ਨਹੀਂ ਲੱਗਦਾ ਹੈਗਾ, ਕਿਉਂਕਿ ਨਾ ਅੰਦਰ ਧੁੱਪ ਆਉਂਦੀ ਆ ਜੀ, ਬਾਹਰ ਮੌਸਮ ਵੀ ਖਰਾਬ ਹੀ ਹੈ ਜੀ। ਮੈਨੂੰ ਇਹੀ ਹੈ, ਮੈਂ ਬਾਰ ਬਾਰ ਬਾਹਰ ਦੇਖਣ ਜਾਂਦੀ ਹਾਂ ਵੀ ਕਿਤੇ ਮੀਂਹ ਨਾ ਆ ਜਾਵੇ ਜੀ, ਹੋਰ ਮੈਂ ਅੰਦਰ ਹੀ ਕੰਮ ਕਰੀ ਜਾਵਾਂ ਤੇ ਫਿਰ ਆਪਣੇ ਕੱਪੜੇ ਗਿੱਲੇ ਹੋ ਜਾਣ ਜੀ, ਕਿਉਂਕਿ ਅੰਦਰ ਬਿਲਕੁਲ ਨਹੀਂ ਨਾ ਪਤਾ ਲੱਗਦਾ ਹੈਗਾ ਆਪਣੇ ਵੀ ਬਾਹਰ ਧੁੱਪ ਆ ਕਿ ਕੀ ਆ। ਅੰਦਰ ਤਾਂ ਐਨ ਬਿਲਕੁਲ ਧੁੱਪ ਨਹੀਂ ਆਉਂਦੀ ਕਰਕੇ ਜੀ ਹਨੇਰਾ ਹਨੇਰਾ ਜੀ ਰਹਿੰਦਾ ਵਾ ਜੀ। ਚਲੋ ਚਲੋ ਦੇਖਦੇ ਹਾਂ ਜੀ ਕੀ ਬਣਦਾ ਜੀ। ਵੈਸੇ ਅੱਜ ਮੀਂਹ ਤਾਂ ਲੱਗਦਾ ਆਊਗਾ ਹੀ ਜ਼ਰੂਰ ਜੀ। ਜਿਵੇਂ ਕਹਿੰਦੇ ਨਹੀਂ ਹੁੰਦੇ ਨਾ, ਜਦੋਂ ਆਪਾਂ ਕੱਪੜੇ ਰੱਖ ਦਿੰਦੇ ਹਾਂ ਸਿਆਲਾਂ ਦੇ, ਤਾਂ ਇੱਕ ਵਾਰੀ ਰੱਬ ਜ਼ਰੂਰ ਕਢਾਉਂਦਾ ਵਾ ਜੀ ਆਪਣੇ ਸਾਂਭੇ ਹੋਏ ਕੱਪੜਿਆਂ ਨੂੰ। ਪਰ ਅਸੀਂ ਇੰਨੇ ਵੀ ਨਹੀਂ ਸੀ ਸਾਂਭੇ ਹਲੇ, ਮੋਟੇ ਮੋਟੇ ਜਿਹੇ ਰੱਖਤੇ ਸੀ ਜੀ।
ਮੰਮਾ, ਮੀਂਹ ਹਟ ਗਿਆ, ਵਗ ਜੀ ਅੰਦਰ ਹੁਣ ਘਰੇ।
ਅੱਛਾ ਜਾਓ, ਆ ਦੇਖ ਲਓ, ਸਵੇਰ ਦੀ ਬੱਦਲਵਾਈ ਜਿਹੀ ਸੀ, ਮੀਂਹ ਆ ਹੀ ਗਿਆ। ਚਲੋ ਜਾਓ ਜਾਓ, ਭੱਜੋ ਟਿਊਸ਼ਨ ਤੇ ਛੇਤੀ। ਕਦੇ ਧੁੱਪ ਨਿਕਲ ਆਉਂਦੀ ਹੈ ਜੀ, ਕਦੇ ਬੱਦਲਵਾਈ ਜੀ, ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਕਿਵੇਂ। ਆਪਣੇ ਵੀ ਕੱਪੜੇ ਮਸਾਂ ਹੀ ਸੁੱਕੇ ਆ ਜੀ, ਪਰ ਸੁੱਕ ਗਏ ਜੀ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ।